ਅੱਜ ਦੀ ਵੀਡੀਓ 'ਚ ਦੋਸਤੋ ਚਾਰ ਪਸ਼ੂ ਵਿਕਾਊ ਆ ਗਏ। ਪਿੰਡ ਭੋਖੜਾ, ਤਹਿਸੀਲ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ। ਇਹ ਬਾਜਾਖਾਨਾ ਤੋਂ ਬਠਿੰਡਾ ਰੋਡ ਦੇ ਉੱਤੇ ਪਿੰਡ ਆ, ਬਿਲਕੁਲ ਗੋਨਿਆਣੇ ਦੇ ਨਾਲ ਹੀ ਆ। ਤਿੰਨ ਗਾਵਾਂ ਤੇ ਇੱਕ ਝੋਟੀ ਵਿਕਾਊ। ਸਾਹਮਣੇ ਤੁਸੀਂ ਗਾਂ ਦੇਖ ਰਹੇ ਹੋ ਕ੍ਰਾਸ ਬਰੀਡ ਦੇ ਵਿੱਚ, ਵੀਹ ਦਿਨ ਹੋ ਗਏ ਸੂਈ ਨੂੰ, ਬੱਚਾ ਬੱਚਾ ਇਹਦੇ ਨਾਲ। ਚੰਗੇ ਕੱਦ ਕਾਠ 'ਚ ਸਾਫ ਸੁਥਰੀ ਆ, ਅਠਾਰਾਂ ਉੱਨੀ ਲੀਟਰ ਦੁੱਧ ਤਿਆਰ ਹੈਗਾ। ਥਣ ਲੇਵੇ ਦੀ ਸਾਫ ਆ ਗਈ, ਚੰਗੀ ਗਾਂ ਗਈ ਕ੍ਰਾਸ ਬਰੀਡ ਦੇ ਵਿੱਚ। ਇੱਧਰ ਆ ਗਈ ਤੋਕੜ, ਡੇਢ ਮਹੀਨੇ ਦੀ ਸੂਈ ਵੀ, ਦਸ ਗਿਆਰਾਂ ਲੀਟਰ ਦੁੱਧ ਹੈਗਾ। ਇਹ ਵੀ ਸਾਫ ਸੁਥਰੀ ਹੈਗੀ, ਥਣ ਲੇਵੇ ਦੀ ਚੰਗੀ ਹੈਗੀ ਦੇਖੋ। ਤੇ ਬਾਡੀ ਬਣਤਰ ਦੀਆਂ ਦੋਨੇ ਚੰਗੀਆਂ, ਕੋਈ ਲਿੱਸੀਆਂ ਲਾਵਾਂ ਨਹੀਂ ਹੈਗੀਆਂ ਗੀਆਂ। ਦੋਨੇ ਵਧੀਆ ਸਾਫ ਸੁਥਰੀਆਂ ਕ੍ਰਾਸ ਬਰੀਡ ਦੇ ਵਿੱਚ ਹੈਗੀਆਂ ਤੇ ਦੁੱਧ ਵੀ ਵਧੀਆ ਇਹਨਾਂ ਦਾ ਫੈਟ ਵਾਲਾ ਹੁੰਦਾ ਵਾ। ਤੇ ਇਧਰ ਝੋਟੀ ਪਹਿਲਣਾ, ਛੇ ਸੱਤ ਲੀਟਰ ਦੁੱਧ ਆ, ਕੱਦ ਕਾਠ ਚੰਗੇ ਦੇ ਵਿੱਚ ਹੈਗੀ, ਨਾਲ ਕੱਟੀ ਹੈ। ਥਣ ਲੇਵੇ ਦੀ ਸਾਫ ਆ ਗਈ ਪੂਰੀ। ਆਹ ਕੱਟੀ ਹੈਗੀ। ਉਸ ਤੋਂ ਬਾਅਦ ਆਹ ਗਾਂ ਤੁਸੀਂ ਦੇਖ ਸਕਦੇ ਹੋ ਤਾਜੀ ਸੂਈ, ਇਹਦੇ ਮਗਰ ਵੱਛੀ ਹੈ।